ਅੱਜ ਪੰਜਾਬ ਭਵਨ ਦੇ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੀ ਅਗਵਾਈ ਹੇਠ ਅਹਿਮ ਮੀਟਿੰਗ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਡੀਸੀ, ਸੀਪੀਜ਼, ਐਸਐਸਪੀ ਸ਼ਾਮਲ ਹੋਣਗੇ। ਵਿਸ਼ੇਸ਼ ਤੌਰ ਤੇ ਡਰੱਗਸ ਨੂੰ ਲੈ ਕੇ ਬਣਾਈ ਗਈ ਕਮੇਟੀ ਦੇ ਮੈਂਬਰ ਵੀ ਇਸ ਮੀਟਿੰਗ ਦਾ ਹਿੱਸਾ ਹੋਣਗੇ। ਸੂਬੇ ਭਰ ਦੇ ਆਈਜੀ, ਡੀਆਈਜੀ ਵੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਨਸ਼ਿਆਂ ਦੀ ਰੋਕਥਾਮ ਦੇ ਲਈ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ, ਹਾਈ ਲੈਵਲ ਮੰਥਨ ਹੋਏਗਾ। ਜਿਸ ਤਰੀਕੇ ਦੇ ਨਾਲ ਬੀਤੇ ਦਿਨੀ ਬੁਲਡੋਜ਼ਰ ਐਕਸ਼ਨ ਵੀ ਵੇਖਣ ਨੂੰ ਮਿਲਿਆ, ਉਹ ਤੋਂ ਬਾਅਦ ਹੁਣ ਕਈ ਵੀਡੀਓ ਵੀ ਜਿਹੜੀਆਂ ਸਾਹਮਣੇ ਆਈਆਂ, ਤਾਂ ਹੁਣ ਸੀਐਮ ਭਗਵੰਤ ਮਾਨ ਦੀ ਅਗਵਾਈ ਹੇਠ ਇਹ ਮੀਟਿੰਗ ਹੋਣ ਜਾ ਰਹੀ ਹੈ। ਨਸ਼ਿਆਂ ਦੀ ਰੋਕਥਾਮ ਨੂੰ ਲੈ ਕੇ ਹਾਈ ਲੈਵਲ ਮੰਥਨ ਹੋਏਗਾ। ਸਾਰੇ ਜ਼ਿਲ੍ਹਿਆਂ ਦੇ ਡੀਸੀ, ਸੀਪੀਜ਼, ਐਸਐਸਪੀ ਨਾਲ ਮੀਟਿੰਗ ਕਰਨਗੇ ਸੀਐਮ ਮਾਨ। ਡਰੱਗਸ ਨੂੰ ਲੈ ਕੇ ਜਿਹੜਾ ਗਠਨ ਕੀਤਾ ਗਿਆ ਸੀ ਕਮੇਟੀ ਦਾ, ਉਸ ਦੇ ਮੈਂਬਰ ਵੀ ਸ਼ਾਮਲ ਹੋਣਗੇ ਇਸ ਮੀਟਿੰਗ ਦੇ ਵਿੱਚ। ਸਾਰੇ ਆਈਜੀ ਤੇ ਡੀਆਈਜੀ ਵੀ ਮੀਟਿੰਗ ਦਾ ਹਿੱਸਾ ਹੋਣਗੇ। ਨਸ਼ਿਆਂ ਦੀ ਰੋਕਥਾਮ ਦੇ ਲਈ ਹਾਈ ਲੈਵਲ ਮੀਟਿੰਗ ਸੱਦੀ ਗਈ ਹੈ। ਤਾਂ ਸਹਿਯੋਗੀ ਰੋਹਿਤ ਬੰਸਲ ਲਾਈਵ ਬਣੇ ਨੇ ਇਸੇ ਖਬਰ ਤੇ ਤਫਸੀਲ ਦੇ ਨਾਲ ਜਾਣਕਾਰੀ ਦੀ ਸਾਂਝ ਪਾਉਣ ਦੇ ਲਈ। ਰੋਹਿਤ, ਜਿਸ ਤਰੀਕੇ ਦੇ ਨਾਲ ਕਈ ਸੋਸ਼ਲ ਮੀਡੀਆ ਤੇ ਨਸ਼ੇ ਦੀਆਂ ਵੀਡੀਓ ਵਾਇਰਲ ਹੋਈਆਂ, ਉਹ ਤੋਂ ਬਾਅਦ ਨਸ਼ੇ ਨੂੰ ਰੋਕਣ ਦੀਆਂ ਵੀਡੀਓ ਵੀ ਵਾਇਰਲ ਹੋਈਆਂ, ਬੀਤੇ ਦਿਨੀ ਬੁਲਡੋਜ਼ਰ ਐਕਸ਼ਨ ਵੇਖਣ ਨੂੰ ਮਿਲਿਆ, ਅੱਜ ਸਰਕਾਰੀ ਸੀਨੀਅਰ ਅਮਲਾ ਜਿਨ੍ਹਾਂ ਦੇ ਨਾਲ ਮੀਟਿੰਗ ਕਰਨੀ ਹੈ ਸੀਐਮ ਮਾਨ ਨੇ, ਕਿੰਨੇ ਕੁ ਵਜੇ ਮੀਟਿੰਗ ਸ਼ੁਰੂ ਹੋਏਗੀ, ਕੀ ਕੁਝ ਖਾਸ ਅਪਡੇਟ ਹੈ?
ਹੁਣ ਦੇਖੀ ਫਰੇਮ। ਦੇਖੋ, ਅੱਜ ਠੀਕ ਗਿਆਰਾਂ ਵਜੇ ਪੰਜਾਬ ਭਵਨ ਦੇ ਅੰਦਰ ਚੰਡੀਗੜ੍ਹ ਦੇ ਇਹ ਮੀਟਿੰਗ ਹੈ ਜਿਹੜੀ ਉਹ ਸ਼ੁਰੂ ਹੋ ਜਾਏਗੀ। ਗੁਰਪ੍ਰੀਤ, ਆਮ ਤੌਰ ਤੇ ਜਦੋਂ ਕੋਈ ਵੀ ਮੀਟਿੰਗ ਹੁੰਦੀ ਸੀ ਨਾ, ਤਾਂ ਉਸ ਦੇ ਵਿੱਚ ਪੁਲਿਸ ਅਧਿਕਾਰੀ ਸੱਦ ਲਏ ਜਾਂਦੇ ਸੀ, ਪਰ ਅੱਜ ਦੀ ਮੀਟਿੰਗ ਖਾਸ ਕਿਉਂ ਹੈ? ਕਿਉਂਕਿ ਅੱਜ ਦੀ ਮੀਟਿੰਗ ਦੇ ਵਿੱਚ ਇਕੱਲੇ ਪੁਲਿਸ ਅਧਿਕਾਰੀ ਨਹੀਂ, ਬਲਕਿ ਇੱਕ ਨਸ਼ਿਆਂ ਨੂੰ ਰੋਕਣ ਦੇ ਲਈ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਅਮਨ ਅਰੋੜਾ, ਹਰਪਾਲ ਚੀਮਾ, ਤਰਨਪ੍ਰੀਤ ਸੋਂਦ, ਲਾਲਜੀਤ ਭੁੱਲਰ, ਉਹਨਾਂ ਨੂੰ ਸ਼ਾਮਲ ਕੀਤਾ ਗਿਆ। ਕਹਿਣ ਦਾ ਭਾਵ ਕਿ ਪੰਜਾਬ ਦੇ ਹਰ ਇੱਕ ਕੋਨੇ ਤੋਂ ਮੰਤਰੀ ਨੇ ਜਿਹੜੇ ਉਹ ਇਸ ਜਿਹੜੀ ਕਮੇਟੀ ਦੇ ਵਿੱਚ ਸ਼ਾਮਲ ਕੀਤੇ ਗਏ ਨੇ, ਔਰ ਇਸੇ ਕਮੇਟੀ ਦੇ ਮੈਂਬਰ ਜਿਹੜੇ ਕਹਿਣ ਦਾ ਭਾਵ ਕਿ ਕੈਬਨਿਟ ਮੰਤਰੀ ਨੇ, ਉਹ ਵੀ ਇਸ ਮੀਟਿੰਗ ਦਾ ਹਿੱਸਾ ਹੋਣਗੇ। ਉਸ ਤੋਂ ਅਗਲੀ ਗੱਲ, ਪੰਜਾਬ ਦੇ ਵਿੱਚ ਚਾਹੇ ਡੀਜੀਪੀ ਪੰਜਾਬ ਹੋਣ, ਚਾਹੇ ਏਜੀਟੀਐਫ ਦੇ ਮੁਖੀ ਹੋਣ, ਚਾਹੇ ਕਹ ਲਈਏ ਕਿ ਨਸ਼ੇ ਦੇ ਨਾਲ ਸੰਬੰਧਿਤ ਜਿਹੜੇ ਵੱਖ-ਵੱਖ ਅਧਿਕਾਰੀ ਨੇ, ਐਸਐਸਪੀ ਨੇ, ਉਹ ਇਹਨਾਂ ਦੇ ਵਿੱਚ ਸ਼ਾਮਲ ਹੋਣਗੇ। ਇਸ ਤੋਂ ਇਲਾਵਾ ਜਿਹੜੇ ਜੇਲ੍ਹਾਂ ਦੇ ਏਡੀਜੀਪੀ ਨੇ, ਉਹਨਾਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਕੀਤਾ ਗਿਆ ਹੈਗਾ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਜਿੰਨੇ ਵੀ ਆ ਕਹ ਲਈਏ ਕਿ ਪੁਲਿਸ ਕਮਿਸ਼ਨਰੇਟ ਕੰਮ ਕਰ ਰਹੇ ਨੇਗੇ, ਉਹਨਾਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ। ਔਰ ਉਸ ਤੋਂ ਵੀ ਖਾਸ ਗੱਲ ਇਹ ਹੈ ਕਿ ਸਕੂਲਾਂ ਦੇ ਨਾਲ ਸੰਬੰਧਿਤ ਅਧਿਕਾਰੀ ਨੇ ਜਿਹੜੇ, ਉਹਨਾਂ ਨੂੰ ਵੀ ਇਸ ਦੇ ਵਿੱਚ ਸ਼ਾਮਲ ਹੋਣ ਦੇ ਲਈ ਕਿਹਾ ਗਿਆ। ਕਹਿਣ ਦਾ ਭਾਵ ਹੈ ਕਿ ਗਰਾਊਂਡ ਜ਼ੀਰੋ ਤੋਂ ਲੈ ਕੇ ਉੱਪਰ ਤੱਕ ਦੀ ਜਿਹੜੀ ਕਹਿ ਲਈਏ ਕਿ ਪੂਰੀ ਦੀ ਪੂਰੀ ਆਫੀਸਰ ਹੈ, ਉਹਨਾਂ ਨੂੰ ਇਸ ਮੀਟਿੰਗ ਦੇ ਵਿੱਚ ਬੁਲਾਇਆ ਗਿਆ। ਆਮ ਤੌਰ ਤੇ ਤੁਸੀਂ ਦੇਖਿਆ ਹੋਊਗਾ ਕਿ ਪੁਲਿਸ ਅਧਿਕਾਰੀਆਂ ਦੇ ਨਾਲ ਮੀਟਿੰਗ ਕਰਕੇ ਗੱਲ ਖਤਮ ਕਰ ਦਿੱਤੀ ਜਾਂਦੀ ਹੈ, ਪਰ ਨਸ਼ਾ ਤਾਂ ਜੇਲ੍ਹਾਂ ਦੇ ਵਿੱਚੋਂ ਵੀ ਚੱਲ ਰਿਹਾ ਹੈਗਾ। ਪਰ ਨਸ਼ਾ ਤੁਸੀਂ ਦੇਖੋਗੇ ਕਿ ਸਕੂਲੀ ਵਿਦਿਆਰਥੀਆਂ ਦੇ ਨਾਲ ਵੀ ਪਹੁੰਚ ਰਿਹਾ ਹੈਗਾ, ਨਸ਼ਾ ਜਿਹੜਾ ਉਹ ਪਲੇ ਗਰਾਊਂਡ ਤੱਕ ਵੀ ਪਹੁੰਚ ਰਿਹਾ ਹੈਗਾ। ਔਰ ਇਸੇ ਚੀਜ਼ ਨੂੰ ਹੀ ਲੈ ਕੇ ਜਿਹੜੀ ਅੱਜ ਦੀ ਇਹ ਮੀਟਿੰਗ ਹੈ, ਇੱਕ ਰਣਨੀਤੀ ਇਸ ਤਰੀਕੇ ਦੀ ਘੜੀ ਜਾਏਗੀ ਕਿ ਜੁਆਇੰਟ ਆਪਰੇਸ਼ਨ ਹੈ ਜਿਹੜਾ ਉਹ ਕੀਤਾ ਜਾਵੇ। ਸਪੋਰਟਸ ਦੇ ਨਾਲ ਸੰਬੰਧਿਤ ਅਧਿਕਾਰੀ ਅੱਜ ਦੀ ਇਸ ਮੀਟਿੰਗ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਐਜੂਕੇਸ਼ਨ ਦੇ ਨਾਲ ਸੰਬੰਧਿਤ ਅਧਿਕਾਰੀ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਜੇਲ੍ਹਾਂ ਦੇ ਨਾਲ ਸੰਬੰਧਿਤ ਅਧਿਕਾਰੀ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਪੁਲਿਸ ਦੇ ਨਾਲ ਸੰਬੰਧਿਤ ਅਧਿਕਾਰੀ ਇਸ ਦੇ ਵਿੱਚ ਸ਼ਾਮਿਲ ਕੀਤੇ ਗਏ ਨੇ, ਕੈਬਨਿਟ ਮੰਤਰੀ ਹੋਣ, ਡੀਸੀ ਸਾਹਿਬਾਨ ਹੋਣ, ਕਹਿਣ ਦਾ ਭਾਵ ਕਿ ਕੋਈ ਵੀ ਐਂਗਲ ਹੈ ਜਿਹੜਾ ਉਹ ਰੁਕਣਾ ਨਹੀਂ ਚਾਹੀਦਾ, ਕੋਈ ਵੀ ਐਂਗਲ ਇਸ ਚੀਜ਼ ਦੇ ਵਿੱਚ ਛੁੱਟਣਾ ਨਹੀਂ ਚਾਹੀਦਾ। ਇਹ ਖਾਸ ਤਰੀਕੇ ਦੇ ਨਾਲ ਅੱਜ ਦੀ ਇਸ ਕੈਬਨਿਟ ਜਿਹੜੀ ਮੀਟਿੰਗ ਹੈਗੀ, ਜਿਸ ਦੇ ਵਿੱਚ ਕੈਬਨਿਟ ਮੰਤਰੀ ਪਹੁੰਚ ਰਹੇ ਨੇਗੇ, ਉਸ ਦੇ ਵਿੱਚ ਧਿਆਨ ਰੱਖਿਆ ਗਿਆ ਤਾਂ ਕਿ ਸਕੂਲਾਂ ਦੇ ਵਿੱਚ ਨਸ਼ਾ ਜਿਹੜਾ ਉਸ ਨੂੰ ਕਿਵੇਂ ਬਚਾਇਆ ਜਾ ਸਕੇ, ਜਿਹੜੇ ਸਕੂਲੀ ਵਿਦਿਆਰਥੀ ਨੇਗੇ, ਇਸ ਤੋਂ ਇਲਾਵਾ ਜਿਹੜੇ ਸਪੋਰਟਸ ਨਾਲ ਜੁੜੇ ਹੋਏ ਲੋਕ ਨੇ ਉਹਨਾਂ ਨੂੰ ਕਿਵੇਂ ਬਚਾਇਆ ਜਾ ਸਕੇ। ਇਹ ਤਮਾਮ ਉਹ ਚੀਜ਼ਾਂ ਹੋਣਗੀਆਂ ਜਿਹੜੀ ਅੱਜ ਦੀ ਮੀਟਿੰਗ ਦੇ ਵਿੱਚ ਰਣਨੀਤੀ ਜਿਹੜੀ ਉਹ ਘੜੀ ਜਾਏਗੀ। ਜਿੱਥੇ ਸੁਝਾਅ ਲਏ ਜਾਣਗੇ ਉੱਥੇ ਆਰਡਰ ਵੀ ਜਾਰੀ ਹੋਣਗੇ। ਔਰ ਮੁੱਖ ਮੰਤਰੀ ਪੰਜਾਬ ਜਿਹੜੇ ਕਹਿ ਲਈਏ ਕਿ ਠੀਕ ਗਿਆਰਾਂ ਵਜੇ ਇਹ ਮੀਟਿੰਗ ਉਹ ਚੰਡੀਗੜ੍ਹ ਦੇ ਪੰਜਾਬ ਭਵਨ ਦੇ ਅੰਦਰ ਕਰਨ ਜਾ ਰਹੇ ਨੇ।
ਤਾਂ ਜਿਸ ਤਰੀਕੇ ਦੇ ਨਾਲ ਰੋਹਿਤ ਬੀਤੇ ਦਿਨੀ ਆਪਾਂ ਨੇ ਬੁਲਡੋਜ਼ਰ ਐਕਸ਼ਨ ਵੀ ਦੇਖਿਆ, ਕਾਫੀ ਜਿਹੜੇ ਨੇ ਘਰ ਢਹਿ ਢੇਰੀ ਕੀਤੇ ਗਏ ਨਸ਼ਾ ਤਸਕਰਾਂ ਦੇ, ਤਾਂ ਉਸ ਦਾ ਵੀ ਅਸਰ ਆਉਣ ਵਾਲੇ ਸਮੇਂ ਦੇ ਵਿੱਚ ਇੰਪੈਕਟ ਨਜ਼ਰ ਆ ਸਕਦਾ ਹੈ।
ਔਰ ਨਸ਼ਿਆਂ ਨੂੰ ਲੈ ਕੇ ਅੱਜ ਤੱਕ ਦੀ ਸਭ ਤੋਂ ਵੱਡੀ
ਯਾਨੀ ਕਿ ਹੁਣ ਉਹਨਾਂ ਤਸਕਰਾਂ ਨੂੰ ਤਾਂ ਕੰਨ ਹੋ ਗਏ ਜਿਹੜੇ ਤਸਕਰੀ ਕਰਦੇ ਸੀ, ਜੇਕਰ ਉਹ ਫੜੇ ਜਾਂਦੇ ਨੇ ਜਾਂ ਜਿਨ੍ਹਾਂ ਦੇ ਮੁਕੱਦਮੇ ਦਰਜ ਨੇ ਉਹਨਾਂ ਦੀ ਜਿੱਥੇ ਜ਼ਮੀਨ ਦੀ ਕੁਰਕੀ ਕੀਤੀ ਜਾਏਗੀ ਤਾਂ ਉੱਥੇ ਹੀ ਉਹਨਾਂ ਦੀ ਜ਼ਮੀਨ ਢਹਿ ਢੇਰੀ ਵੀ ਕੀਤੀ ਜਾ ਰਹੀ ਹੈ।
ਦੇਖੋ, ਖਾਸ ਤਰੀਕੇ ਦੇ ਨਾਲ ਗੁਰਪ੍ਰੀਤ ਹੁੰਦਾ ਕੀ ਹੈ ਨਾ ਕਿ ਜਿਵੇਂ ਉਹ ਕਹਿੰਦੇ ਹੁੰਦੇ ਕਿ ਡਰ ਅੱਗੇ ਭੂਤ ਨੱਚਦਾ, ਕੁਝ ਅਜਿਹਾ ਹੀ ਚੀਜ਼ ਹੈ ਜਿਹੜੀ ਉਹ ਅੱਜ ਪੰਜਾਬ ਦੇ ਅੰਦਰ ਦਿਖਾਉਣ ਦੀ ਕੋਸ਼ਿਸ਼ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਆਮ ਤੌਰ ਦੇ ਉੱਪਰ ਜੇਕਰ ਤੁਸੀਂ ਪੂਰੇ ਵਰਲਡ ਦੇ ਕਾਨੂੰਨਾਂ ਨੂੰ ਘੋਖ ਕਰੋਗੇ ਤਾਂ ਉਸ ਦੇ ਵਿੱਚ ਇੱਕ ਚੀਜ਼ ਬਹੁਤ ਜਿਹੜੀ ਕਹ ਲਈਏ ਕਿ ਬਰੀਕੀ ਦੇ ਨਾਲ ਸਾਹਮਣੇ ਆ ਰਹੀ ਹੈ ਕਿ ਕੋਈ ਵੀ ਚੀਜ਼ ਹੈ ਉਹ ਸਜ਼ਾ ਨਾਲ ਨਹੀਂ ਬਲਕਿ ਫਾਈਨੈਂਸ਼ੀਅਲੀ ਤੌਰ ਤੇ ਤੋੜੀ ਜਾਵੇ ਤਾਂ ਹੋਰ ਵੀ ਮਜ਼ਬੂਤ ਹੋ ਸਕਦੀ ਹੈ। ਆਮ ਤੌਰ ਤੇ ਹੁੰਦਾ ਕੀ ਸੀ ਕਿ ਦਸ ਸਾਲ ਦੀ ਸਜ਼ਾ, ਵੀਹ ਸਾਲ ਦੀ ਸਜ਼ਾ ਤੁਸੀਂ ਕਰ ਲਓ, ਦਸ ਸਾਲ ਦੀ ਸਜ਼ਾ ਵਿਅਕਤੀ ਨੂੰ ਹੋ ਗਈ, ਉਸ ਤੋਂ ਬਾਅਦ ਵਿਅਕਤੀ ਜ਼ਮਾਨਤ ਲੈ ਕੇ ਬਾਹਰ ਆ ਜਾਂਦਾ ਸੀ। ਜਿੱਦਾਂ ਹੀ ਜ਼ਮਾਨਤ ਤੇ ਆਇਆ ਉਸ ਨੂੰ ਪਤਾ ਕਿ ਮੈਂ ਤਿੰਨ ਮਹੀਨੇ ਜੇਲ੍ਹ ਦੇ ਅੰਦਰ ਰਹਿਣਾ ਗਾ, ਫਿਰ ਤੋਂ ਮੈਂ ਜ਼ਮਾਨਤ ਲੈ ਲਾਂਗਾ। ਜ਼ਮਾਨਤ ਤੇ ਆ ਕੇ ਫਿਰ ਇੱਕ ਵਾਰ ਉਸਨੇ ਜਿਹੜਾ ਪੁਰਾਣਾ ਕੰਮ ਸੀ ਉਹ ਸ਼ੁਰੂ ਕਰ ਦੇਣਾ, ਕਿਉਂਕਿ ਲਿੰਕ ਉਸ ਤਰੀਕੇ ਦੇ ਬਣੇ ਹੁੰਦੇ ਸੀਗੇ ਨਸ਼ੇ ਵਾਲਿਆਂ ਦੇ। ਔਰ ਨਾਲ ਦੀ ਨਾਲ ਦੂਸਰਾ ਕੰਮ ਕੀ ਹੁੰਦਾ ਸੀਗਾ ਕਿ ਫਿਰ ਫੜੇ ਜਾਣਾ, ਫਿਰ ਜ਼ਮਾਨਤਾਂ ਤੇ ਆ ਜਾਣਾ। ਕਈ ਵਾਰੀ ਆਪਣੇ ਭਰਾ ਨੂੰ ਉਸ ਕੇਸ ਦੇ ਵਿੱਚ ਫਸਾ ਦੇਣਾ ਜਾਂ ਆਪਣੇ ਬੇਟੇ ਨੂੰ ਉਸ ਕੇਸ ਦੇ ਵਿੱਚ ਫਸਾ ਦੇਣਾ। ਕਹਿਣ ਦਾ ਭਾਵ ਕਿ ਇੱਕ ਵਿਅਕਤੀ ਬਾਹਰ ਰਹਿੰਦਾ ਸੀ ਔਰ ਨਸ਼ੇ ਦੀ ਤਸਕਰੀ ਕਰਦਾ ਰਹਿੰਦਾ ਸੀ। ਪਰ ਜਦੋਂ ਇਹ ਚੀਜ਼ ਆਉਂਦੀ ਹੈ ਕਿ ਫਾਈਨੈਂਸ਼ੀਅਲੀ ਤੌਰ ਤੇ ਕਿਸੇ ਵਿਅਕਤੀ ਨੂੰ ਤੋੜਿਆ ਜਾਵੇ, ਤੁਸੀਂ ਦੇਖੋਗੇ ਕਿ ਇੱਕ ਚੀਜ਼ ਦਾ ਜੁਰਮਾਨਾ ਪਹਿਲੀ ਵਾਰ ਦਸ ਹਜ਼ਾਰ ਆ, ਦੂਸਰੀ ਵਾਰ ਵੀਹ ਹਜ਼ਾਰ ਹੈ, ਤੀਸਰੀ ਵਾਰ ਤੀਹ ਹਜ਼ਾਰ ਹੈ, ਉਸ ਤੋਂ ਬਾਅਦ ਵਾਧਾ ਵਾਧਾ ਪੰਜਾਹ ਹਜ਼ਾਰ ਤੱਕ ਜਾਂਦਾ, ਤਾਂ ਵਿਅਕਤੀ ਨੂੰ ਲੱਗਦਾ ਕਿ ਜੇਕਰ ਇਹ ਕਾਨੂੰਨ ਤੋੜਾਂਗਾ ਤਾਂ ਜੁਰਮਾਨਾ ਅਗਲੀ ਵਾਰ ਦੁੱਗਣਾ ਹੋਏਗਾ। ਇਹ ਜਦੋਂ ਫਾਈਨੈਂਸ਼ੀਅਲੀ ਤੌਰ ਤੇ ਕਿਸੇ ਵਿਅਕਤੀ ਨੂੰ ਖਤਮ ਕੀਤਾ ਜਾਂਦਾ ਤਾਂ ਉਹ ਇੱਕ ਸਭ ਤੋਂ ਵੱਡੀ ਸੱਟ ਹੈਗੀ। ਬੰਦਾ ਕਮਾਉਂਦਾ ਕਿਸ ਚੀਜ਼ ਦੇ ਲਈ ਹੈ? ਆਪਣੇ ਘਰ ਦੇ ਲਈ। ਪਰ ਜੇਕਰ ਤੁਸੀਂ ਘਰ ਹੀ ਤੋੜ ਦਿਓਗੇ ਤਾਂ ਉਸ ਵਿਅਕਤੀ ਨੂੰ ਜਿਹੜੀ ਫਾਈਨੈਂਸ਼ੀਅਲੀ ਸੱਟ ਲੱਗੇਗੀ, ਸ਼ਾਇਦ ਉਹ ਉਸ ਚੀਜ਼ ਦੇ ਲਈ ਇੱਕ ਵੱਡਾ ਸਬਕ ਪੈਦਾ ਜਿਹੜਾ ਉਹ ਹੋ ਸਕਦੀ ਆ। ਆਮ ਤੌਰ ਤੇ ਹੁੰਦਾ ਕੀ ਸੀ ਕਿ ਪੈਸੇ ਕਮਾਉਂਦੇ ਰਹਿੰਦੇ ਸੀ, ਜੇਲ੍ਹ ਜਾਂਦੇ ਰਹਿੰਦੇ ਸੀ, ਜੇਲ੍ਹ ਤੋਂ ਵਾਪਸ ਆਉਂਦੇ ਸੀ ਤਾਂ ਜੇਲ੍ਹ ਚੋਂ ਚਾਰ ਲਿੰਕ ਹੋਰ ਬੰਦਾ ਬਣਾ ਕੇ ਬਾਹਰ ਨਿਕਲਦਾ ਸੀਗਾ ਉੱਥੇ, ਕਿਉਂਕਿ ਤਸਕਰਾਂ ਦੇ ਨਾਲ ਰਹਿਣਾ, ਜਿਹੜੇ ਲੋਕ ਵੱਖ-ਵੱਖ ਕਲੀ ਇੱਕ ਜੁਰਮਾਂ ਦੇ ਅੰਦਰ ਬੰਦ ਹੈ ਉਹਨਾਂ ਨਾਲ ਜਾਣ ਪਛਾਣ ਕਰਕੇ ਰਹਿਣਾ। ਪਰ ਜਦੋਂ ਤੁਹਾਨੂੰ ਪਤਾ ਲੱਗੇ ਕਿ ਤੁਹਾਡਾ ਘਰ ਜਿਹੜਾ ਤੁਸੀਂ ਪੈਸਾ ਕਮਾ ਕੇ ਇਸ ਚੀਜ਼ ਤੇ ਲਾਇਆ ਸੀ ਉਹੀ ਖਤਮ ਕਰ ਦਿੱਤਾ ਗਿਆ ਜਾਂ ਤੁਹਾਡੀ ਜ਼ਮੀਨ ਕੁਰਕ ਕਰ ਦਿੱਤੀ ਗਈ ਹੈ, ਤਾਂ ਫਾਈਨੈਂਸ਼ੀਅਲੀ ਤੌਰ ਤੇ ਜੋ ਸੱਟ ਵੱਜਣੀ ਹੈਗੀ ਉਸ ਤੋਂ ਉੱਪਰ ਦੀ ਸੱਟ ਸ਼ਾਇਦ ਕਿਸੇ ਵੀ ਵਿਅਕਤੀ ਦੇ ਲਈ ਨਹੀਂ ਹੋ ਸਕਦੀ। ਤੁਹਾਨੂੰ ਕਹੀਏ ਕਿ ਤੁਹਾਨੂੰ ਇੱਕ ਲੱਖ ਰੁਪਏ ਜਮ੍ਹਾਂ ਕਰਵਾਉਣਾ ਪਏਗਾ, ਤਾਂ ਕਈ ਵਾਰੀ ਹੁੰਦਾ ਆਮ ਬੰਦੇ ਨੂੰ ਇਸ ਚੀਜ਼ ਦੀਆਂ ਚੀਕਾਂ ਨਿਕਲ ਜਾਂਦੀਆਂ ਕਿ ਇੱਕ ਲੱਖ ਕਿੱਥੋਂ ਜਮ੍ਹਾਂ ਕਰਵਾਉਂਗਾ। ਪਰ ਦੂਸਰੇ ਪਾਸੇ ਕਹਿ ਦਈਏ ਕਿ ਇੱਕ ਡੇਢ ਮਹੀਨਾ ਜੇਲ੍ਹ ਕੱਟ ਕੇ ਆਉਣੀ ਹੈ, ਬੰਦਾ ਕਹਿੰਦਾ ਚਲੋ ਜੇਲ੍ਹ ਕੱਟੇ ਆਉਣੇ ਹੈਗੇ, ਤਾਂ ਇੱਕ ਲੱਖ ਦੇ ਨਾਲੋਂ ਸ਼ਾਇਦ ਜੇਲ੍ਹ ਕੱਟਣੀ ਉਸ ਬੰਦੇ ਨੂੰ ਠੀਕ ਲੱਗਦੀ ਹੈਗੀ। ਇਹੀ ਕਾਰਨ ਹੈ ਕਿ ਜੇਕਰ ਫਾਈਨੈਂਸ਼ੀਅਲੀ ਤੌਰ ਤੇ ਇਹਨਾਂ ਲੋਕਾਂ ਨੂੰ ਤੋੜਿਆ ਜਾਵੇ ਤਾਂ ਸ਼ਾਇਦ ਇੱਕ ਵੱਡਾ ਸਬਕ ਹੈ ਜਿਹੜਾ ਉਹ ਇਹਨਾਂ ਨੂੰ ਮਿਲ ਸਕਦਾ, ਔਰ ਉਹ ਜਿਸ ਤਰੀਕੇ ਦੇ ਨਾਲ ਘਰ ਤੋੜੇ ਗਏ ਹੈਗੇ, ਉਸ ਚੀਜ਼ ਦੇ ਨਾਲ ਇਹ ਸਬਕ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜੀ।
ਸੋ ਬਿਲਕੁਲ ਬਿਲਕੁਲ ਰੋਹਿਤ, ਇੱਕ ਵੱਡਾ ਸਬਕ ਹੋਏਗਾ। ਸੋ ਜੇਕਰ ਜਲਦ ਜਿੰਨੇ ਤਰੀਕੇ ਦੇ ਨਾਲ ਤਸਕਰ ਸਮਝ ਆਣਗੇ ਤਾਂ ਉਹਨਾਂ ਦੇ ਲਈ ਬਹੁਤ ਚੰਗੀ ਗੱਲ ਹੋਏਗੀ। ਸੋ ਫਿਲਹਾਲ ਦੀ ਜਾਣਕਾਰੀ ਦੇ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਮੁੜ ਤੋਂ ਇਸੇ ਖਬਰ ਤੁਹਾਡੇ ਕੋਲ ਅਪਡੇਟ ਜ਼ਰੂਰ ਲਈ ਜਾਏਗੀ ਰੋਹਿਤ। ਸੋ ਜਿਸ ਤਰੀਕੇ ਦੇ ਨਾਲ ਸੂਬੇ ਭਰ ਦੇ ਵਿੱਚ ਨਸ਼ਾ ਤਸਕਰੀ ਵਧੀ, ਤਾਂ ਉਹ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਇਸ ਦਾ ਐਕਸ਼ਨ ਵੀ ਵੇਖਣ ਨੂੰ ਮਿਲਿਆ। ਅੱਗੇ।